ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ ਬਾਜਵਾ ਐਂਡ ਸੰਧੂ ਵਲੌਗ। ਅੱਜ ਦੇ ਵਲੌਗ ਦੇ ਵਿੱਚ ਤੁਹਾਡੇ ਨਾਲ ਕੈਨੇਡਾ ਦੇ ਪੰਜ ਉਹ ਮੇਨ ਟੌਪਿਕ ਡਿਸਕਸ ਕਰਨੇ ਹੈ ਜੋ ਤੁਹਾਡੇ ਸਾਰਿਆਂ ਵਾਸਤੇ ਬਹੁਤ ਇੰਪੋਰਟੈਂਟ ਹੈ, ਤੇ ਖਾਸ ਕਰਕੇ ਜੇਕਰ ਤੁਸੀਂ Study Visa ਅਪਲਾਈ ਕਰਨ ਜਾ ਰਹੇ ਹੋ ਤਾਂ ਤੁਹਾਡੇ ਵਾਸਤੇ ਉਹ ਖਾਸ ਪੰਜ ਟਿਪਸ ਉਹ ਹੋਣਗੇ ਜਿਹੜੇ ਤੁਹਾਡੇ Visa ਰਿਜੈਕਸ਼ਨ ਦੇ ਚਾਂਸਸ ਜਿਹੜੇ ਹੈ ਉਹ ਘੱਟ ਨਹੀਂ, ਨਾ ਦੇ ਬਰਾਬਰ ਕਰ ਦੇਣਗੇ, ਯਾਨੀ ਕਿ ਤੁਹਾਡਾ Visa ਅਪਰੂਵ ਹੋਵੇਗਾ ਹੀ ਹੋਵੇਗਾ। ਪੰਜ ਉਸ ਗਰਾਊਂਡ ਦੀ ਗੱਲ ਕਰਨੀ ਹੈ ਜੋ ਬਹੁਤ ਅਹਿਮ ਹੈ। ਉਹਨਾਂ ਪੰਜ ਫੈਕਟਰਸ ਦੇ ਨਾਲ ਤੁਹਾਡੀ ਫਾਈਲ ਅਕਸਰ ਕੈਨੇਡਾ ਦੇ ਵਿੱਚ ਰਿਫਿਊਜ਼ ਹੁੰਦੀ ਹੈ, ਤੇ ਖਾਸ ਕਰਕੇ ਸਟੂਡੈਂਟ Visa ਦੇ ਕੇਸ ਦੇ ਵਿੱਚ ਤੇ ਇਹ ਸਭ ਤੋਂ ਜ਼ਿਆਦਾ ਮੇਨ ਭੂਮਿਕਾ ਜਿਹੜੇ ਉਹ ਪੰਜ ਫੈਕਟਰ ਨਿਭਾਉਂਦੇ ਨੇ। ਉਹ ਪੰਜ ਕਿਹੜੇ ਫੈਕਟਰ ਨੇ, ਅੱਜ ਦੀ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡੇ ਲਈ ਬਹੁਤ ਇੰਪੋਰਟੈਂਟ ਚੈਨਲ ਹੈ ਜਿੱਥੇ ਤੁਹਾਡੀ ਗੱਲ ਹੁੰਦੀ ਹੈ, ਕਿਸੇ ਤਰ੍ਹਾਂ ਦਾ ਪ੍ਰਮੋਸ਼ਨਲ ਕੰਟੈਂਟ ਤਿਆਰ ਨਹੀਂ ਕੀਤਾ ਜਾਂਦਾ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਦਰਅਸਲ ਕੈਨੇਡਾ ਦੇ ਵੱਲੋਂ ਹਾਲ ਫਿਲਹਾਲ ਦੇ ਵਿੱਚ ਜੋ ਵੱਡੇ ਚੇਂਜਸ ਕੀਤੇ ਗਏ ਨੇ, ਉਹਨਾਂ ਚੇਂਜਸ ਤੋਂ ਬਾਅਦ ਹੁਣ ਪੰਜ ਬੜੇ ਮੇਨ ਟੌਪਿਕ ਨੇ ਜਾਂ ਬੜੇ ਮੇਨ ਫੈਕਟਰ ਨੇ ਜਿਹੜੇ ਤੁਹਾਡੇ Visa ਆਉਣ ਦੇ ਚਾਂਸਸ ਵਧਾ ਸਕਦੇ ਨੇ, ਤੇ ਇਹਨਾਂ ਫੈਕਟਰ ਦੇ ਆਧਾਰ ਤੇ ਤੁਹਾਡਾ Visa ਜਿਹੜਾ ਹੈ ਉਹ Visa ਆਫੀਸਰ ਰਿਜੈਕਟ ਕਰ ਸਕਦਾ ਹੈ। ਉਹਨਾਂ ਪੰਜ ਫੈਕਟਰ ਚੋਂ ਸਭ ਤੋਂ ਜਿਹੜਾ ਪਹਿਲਾ ਫੈਕਟਰ ਹੈ ਉਹ ਹੈ ਫੰਡਸ ਦਾ। ਤੁਸੀਂ ਆਪਣੀ ਸਕਰੀਨ ਤੇ ਦੇਖੋ, insufficient or inadequate proof of funds। ਉਹਨਾਂ ਨੇ ਸਾਫ਼ ਤੌਰ ਤੇ ਲਿਖਿਆ ਕਿ ਜੇਕਰ ਤੁਹਾਡੇ ਪ੍ਰੂਫ ਆਫ ਫੰਡ ਘੱਟ ਹੈ ਜਾਂ ਫਿਰ ਇਨਸਫੀਸ਼ੀਐਂਟ ਬੈਲੈਂਸ ਆ ਤੁਹਾਡੇ ਕੋਲ, ਮਤਲਬ ਪ੍ਰਿਆਪਤ ਪੈਸੇ ਨਹੀਂ ਹੈਗੇ, ਤਾਂ ਤੁਹਾਡਾ Visa ਰਿਜੈਕਟ ਹੋ ਸਕਦਾ ਹੈ। ਸਟੱਡੀ ਪਰਮਿਟ ਦੀ ਗੱਲ ਕਰ ਰਹੇ ਹਾਂ। ਜੇਕਰ ਤੁਸੀਂ ਸਟੱਡੀ ਪਰਮਿਟ ਅਪਲਾਈ ਕਰਦੇ ਹੋ, ਇਸ ਕਰਕੇ ਮੈਂ ਵੀਡੀਓ ਬਣਾ ਰਿਹਾ ਕਿਉਂਕਿ ਕੁਝ ਕੁ ਏਜੰਟ ਹੁਣ ਪ੍ਰਮੋਟ ਕਰਨ ਲੱਗ ਪਏ ਆ ਸਟੱਡੀ ਪਰਮਿਟ ਨੂੰ ਇਸ ਤਰੀਕੇ ਨਾਲ ਕਿ ਭਈ SDS ਖਤਮ ਹੋ ਗਿਆ, ਹੁਣ Non SDS ਆ ਗਿਆ। Non SDS ਦੇ ਵਿੱਚ ਤੁਸੀਂ ਅੱਧੀ ਫੀਸ ਪੇ ਕਰ ਦਿਓ, ਤੁਸੀਂ ਫੀਸ ਹਜ਼ਾਰ ਡਾਲਰ ਪੇ ਕਰ ਦਿਓ, ਬਾਰਾਂ ਸੌ ਡਾਲਰ ਪੇ ਕਰ ਦਿਓ, ਦੋ ਹਜ਼ਾਰ ਡਾਲਰ ਪੇ ਕਰ ਦਿਓ, ਜੀ ਆਈ ਸੀ ਪੇ ਕਰੋ ਨਾ ਪੇ ਕਰੋ, ਤੁਸੀਂ ਫੰਡ ਦਿਖਾਓ ਨਾ ਦਿਖਾਓ, ਤੁਹਾਡਾ Visa ਲੱਗ ਜਾਵੇਗਾ। ਕੋਈ ਕਹਿੰਦਾ ਜੀ ਅਸੀਂ ਪੱਚੀ ਹਜ਼ਾਰ ਚ ਸਟੱਡੀ ਪਰਮਿਟ ਲਗਾ ਦਾਂਗੇ, ਕੋਈ ਕਹਿੰਦਾ ਜੀ ਹੁਣ ਪੈਂਹਠ ਹਜ਼ਾਰ ਦੇ ਵਿੱਚ ਕੈਨੇਡਾ ਦਾ Study Visa ਲੈ ਲਓ, ਕੋਈ ਕੁਛ ਕਹਿ ਰਿਹਾ, ਕੋਈ ਕੁਛ ਕਹਿ ਰਿਹਾ, ਪਰ ਐਕਚੁਅਲ ਦੇ ਵਿੱਚ ਸੱਚਾਈ ਜਿਹੜੀ ਇਸ ਤੋਂ ਕਿਤੇ ਪਰੇ ਹੈ। ਬਕਾਇਦਾ ਤੌਰ ਤੇ ਸੀ ਆਈ ਸੀ ਨੇ ਆਰਟੀਕਲ ਪਬਲਿਸ਼ ਕੀਤਾ ਇਹਨਾਂ ਪੰਜ ਫੈਕਟਰ ਦਾ। ਉਹਦੇ ਵਿੱਚ ਸਟੱਡੀ ਪਰਮਿਟ ਦੇ ਵਿੱਚ ਤੁਹਾਨੂੰ ਜਿਹੜਾ ਲੀਕੋ ਹੈ ਉਹਦਾ ਪਚੱਤਰ ਪਰਸੈਂਟ, ਯਾਨੀ ਕਿ ਜਿਹੜੀ ਯਾਨੀ ਕਿ ਜਿਹੜੀ ਲੋ ਇਨਕਮ ਕੱਟ ਆਫ ਹੈ, ਉਹਦਾ ਕਹਿ ਸਕਦੇ ਆ ਪਝੱਤਰ ਫੀਸਦੀ ਵੀਹ ਹਜ਼ਾਰ ਛੇ ਸੌ ਪੈਂਤੀ ਡਾਲਰ ਜਿਹੜੀ ਕਿ ਜੀ ਆਈ ਸੀ ਦੀ ਰਕਮ ਹੈ, ਉਨੀ ਰਕਮ ਯਾਨੀ ਕਿ ਓਨਾ ਪੈਸਾ ਤੁਹਾਡੇ ਕੋਲ ਹੋਣਾ ਜ਼ਰੂਰੀ ਹੈ, ਭਾਵੇਂ ਉਹ ਜੀ ਆਈ ਸੀ ਦੇ ਫਾਰਮੈਟ ਦੇ ਵਿੱਚ ਹੋਵੇ ਜਾਂ ਫਿਰ ਤੁਸੀਂ ਅਕਾਊਂਟ ਦੇ ਵਿੱਚ ਸ਼ੋਅ ਕਰ ਸਕਦੇ ਹੋ, ਵੱਖ-ਵੱਖ ਫਾਰਮੈਟ ਦੇ ਵਿੱਚ ਦਿਖਾ ਸਕਦੇ ਹੋ, ਪਰ ਇੰਨਾ ਪੈਸਾ ਤੁਹਾਡੇ ਕੋਲ ਹੋਣਾ ਜ਼ਰੂਰੀ ਹੈ, ਤਾਂ ਹੀ ਤੁਹਾਡਾ Visa ਅਪਰੂਵ ਹੋਵੇਗਾ। ਇੱਕ ਐਪਲੀਕੈਂਟ ਦੀ ਗੱਲ ਕਰ ਰਹੇ ਹਾਂ। ਉਸ ਤੋਂ ਬਾਅਦ ਜਿਉਂ-ਜਿਉਂ ਐਪਲੀਕੈਂਟ ਵੱਧਦੇ ਜਾਣਗੇ, ਤਿਉਂ-ਤਿਉਂ ਇਹ ਫੀ ਜਿਹੜੀ ਆ ਉਹ ਇੰਕਰੀਜ਼ ਹੁੰਦੀ ਜਾਵੇਗੀ। ਇੱਕ ਚਾਰਟ ਜਿਹੜਾ ਉਹ ਮੈਂ ਸਕਰੀਨ ਦੇ ਉੱਤੇ ਦਿਖਾ ਰਿਹਾ, ਇੱਕ ਤੋਂ ਲੈ ਕੇ ਸੱਤ ਲੋਕਾਂ ਤੱਕ ਜੇਕਰ ਅਪਲਾਈ ਕਰ ਰਹੇ ਨੇ ਇਕੱਠੇ ਤਾਂ ਉਹਨਾਂ ਦਾ ਇਹ ਚਾਰਟ ਹੈ, ਯਾਨੀ ਕਿ ਵੀਹ ਹਜ਼ਾਰ ਛੇ ਸੌ ਪੈਂਤੀ ਡਾਲਰ ਇੱਕ ਵਾਸਤੇ, ਦੋਵਾਂ ਵਾਸਤੇ ਪੱਚੀ ਹਜ਼ਾਰ ਛੇ ਸੌ ਨੱਬੇ, ਤਿੰਨਾਂ ਵਾਸਤੇ ਇਕੱਤੀ ਹਜ਼ਾਰ ਪੰਜ ਸੌ ਤਿਰਾਸੀ। ਇੱਦਾਂ ਹੀ ਐਡ ਔਨ ਕਰ ਲਓ ਤੇ ਜੇ ਸੱਤ ਤੋਂ ਜ਼ਿਆਦਾ ਲੋਕ ਹੁੰਦੇ ਤੇ ਪੰਜ ਹਜ਼ਾਰ ਪੰਜ ਸੌ ਉਣਾਹਠ ਰੁਪਏ ਕੈਡ ਜਿਹੜੇ ਆ ਇਹ ਐਕਸਟਰਾ ਤੁਹਾਨੂੰ ਦਿਖਾਣੇ ਪੈਣਗੇ ਆਪਣੇ ਫੰਡ ਦੇ ਰੂਪ ਦੇ ਵਿੱਚ। ਸੋ ਇੱਥੇ ਫੀਸ ਦੀ ਗੱਲ ਨਹੀਂ ਕਰ ਰਹੇ, ਇੱਥੇ ਤੁਹਾਡੇ ਟਰੈਵਲ ਐਕਸਪੈਂਸਸ ਦੀ ਗੱਲ ਨਹੀਂ ਕਰ ਰਹੇ, ਇੰਨੇ ਤੁਹਾਡੇ ਉਹ ਚੀਜ਼ਾਂ ਦਿਖਾਣੀਆਂ ਪੈਣਗੀਆਂ ਜਿਹੜਾ ਤੁਹਾਡੇ ਤੁਹਾਡੇ ਕੋਲ ਫੰਡ ਹੋਣਾ ਚਾਹੀਦਾ ਹੈ ਜਾਂ ਤੁਹਾਡੇ ਕੋਲ ਇੰਨੇ ਪੈਸੇ ਬਚਤ ਹੋਣੀ ਚਾਹੀਦੀ ਹੈ ਜੇਕਰ ਤੁਸੀਂ ਕੈਨੇਡਾ ਵਿੱਚ ਸਟੱਡੀ ਕਰਨ ਚੱਲੇ ਹੋ। ਸੋ ਪੈਂਹਠ ਹਜ਼ਾਰ ਦੇ ਚੱਕਰ 'ਚ, ਸੱਠ ਹਜ਼ਾਰ ਦੇ ਚੱਕਰ 'ਚ, ਪੰਜਾਹ ਪੰਜਾਹ ਹਜ਼ਾਰ ਦੇ ਚੱਕਰ 'ਚ, ਪੱਚੀ ਹਜ਼ਾਰ ਦੇ ਚੱਕਰ 'ਚ ਨਾ ਫਸ ਜਿਓ ਜੀ। ਇਹਦੇ ਵਿੱਚ ਤੁਹਾਡਾ Visa ਨਹੀਂ ਜਾਣਾ ਹੈਗਾ, ਬਹੁਤ ਰੇਅਰ, ਘੱਟ, ਬਹੁਤ ਬਹੁਤ ਘੱਟ ਚਾਂਸਸ ਨੇ। ਇਹ ਹੈ ਫੈਕਟਰ ਨੰਬਰ ਇੱਕ। ਹੁਣ ਆ ਜਾਂਦੇ ਫੈਕਟਰ ਨੰਬਰ ਦੋ ਦੇ ਉੱਤੇ ਕਿ ਦੂਜਾ ਫੈਕਟਰ ਕੀ ਹੈ, Lack of ties to the home country। ਤੁਹਾਡੀ ਕੰਟਰੀ ਦੇ ਵਿੱਚ ਤੁਹਾਡੀਆਂ ਹੋਮ ਟਾਈਜ਼ ਕਿੱਦਾਂ ਦੀਆਂ ਨੇ, ਯਾਨੀ ਕਿ ਜੇਕਰ ਉਹਨਾਂ ਨੂੰ ਇੰਜ ਲੱਗੇ, Visa ਆਫੀਸਰ ਨੂੰ ਇੰਜ ਲੱਗੇ ਕਿ ਤੁਸੀਂ ਸਟੱਡੀ ਪੂਰੀ ਹੋਣ ਤੋਂ ਬਾਅਦ ਆਪਣੀ ਕੰਟਰੀ ਵਾਪਸ ਨਹੀਂ ਆਉਣਾ, ਤਾਂ ਤੁਹਾਨੂੰ ਉਹ ਰਿਜੈਕਟ ਕਰ ਸਕਦਾ ਹੈ। Lack of ties to the home country, ਯਾਨੀ ਕਿ ਕੰਟਰੀ ਦੇ ਵਿੱਚ ਤੁਹਾਡੀਆਂ ਘੱਟ ਹੋਮ ਟਾਈਜ਼ ਨੇ, ਤਾਂ ਕਰਕੇ ਉਹ ਤੁਹਾਨੂੰ ਰਿਜੈਕਟ ਕਰ ਸਕਦੇ ਆ, ਜਿੱਥੇ Visa ਆਫੀਸਰ ਨੂੰ ਲੱਗਾ ਕਿ ਭਈ ਤੁਸੀਂ ਵਾਪਸ ਨਹੀਂ ਆਉਣਾ। ਹੁਣ ਇਹ ਕਿੱਦਾਂ ਆਪਾਂ ਐਕਸਪਲੇਨ ਕਰ ਸਕਦੇ ਕਿ ਭਈ ਵਾਪਸ ਆਉਣਾ ਜਾਂ ਨਹੀਂ ਆਉਣਾ? ਉਹਦੇ ਵਾਸਤੇ ਇੱਕ ਹੈ weak or absent letter of explanation, ਯਾਨੀ ਕਿ ਜਿਹਨੂੰ ਐਸਓਪੀ ਕਿਹਾ ਜਾਂਦਾ ਹੈ, ਕਵਰ ਲੈਟਰ ਕਿਹਾ ਜਾਂਦਾ। ਬੜੇ ਏਜੰਟ ਪਹਿਲਾਂ ਪ੍ਰਚਾਰ ਵੀ ਕਰਦੇ ਜੀ, ਬਿਨਾਂ ਕਵਰ ਲੈਟਰ ਤੋਂ ਹੀ Visa ਆ ਜਾਂਦਾ ਹੈ। ਇਹ ਇੱਕ ਬਹੁਤ ਵੱਡਾ ਪ੍ਰੂਫ ਹੈ ਜੀ, ਬਿਨਾਂ ਕਵਰ ਲੈਟਰ ਤੋਂ Visa ਨਹੀਂ ਆਂਦਾ ਹੈਗਾ। ਹੁਣ ਕਵਰ ਲੈਟਰ ਮਸਟ ਹੈ, ਪ੍ਰੋਪਰ ਐਕਸਪਲੇਨੇਸ਼ਨ ਚਾਹੀਦੀ ਹੈ। ਲਿਖਿਆ ਹੋਇਆ ਕਿ ਜੇਕਰ ਵੀਕ ਹੈ, ਕਮਜ਼ੋਰ ਹੈ ਤੁਹਾਡਾ ਕਵਰ ਲੈਟਰ ਜਾਂ ਲਾਇਆ ਨਹੀਂ Visa ਆਫੀਸਰ ਦੇ ਲਈ ਕਵਰ ਲੈਟਰ ਤੁਹਾਡੇ ਏਜੰਟ ਨੇ, ਤਾਂ ਤੁਹਾਡਾ Visa ਰਿਜੈਕਟ ਹੋ ਸਕਦਾ ਹੈ। ਉਹਦੇ ਵਿੱਚ ਐਕਸਪਲੇਨੇਸ਼ਨ ਲੈਟਰ ਦੇ ਵਿੱਚ ਸਭ ਤੋਂ ਵੱਡੀ ਗੱਲ ਕਿ goal and motivation in choose your school and program, ਯਾਨੀ ਕਿ ਤੁਸੀਂ ਸਕੂਲ ਤੇ ਪ੍ਰੋਗਰਾਮ ਕਿਉਂ ਚੂਜ਼ ਕੀਤਾ ਹੈ ਉਸ ਬਾਰੇ ਐਕਸਪਲੇਨ ਕਰੋ, ਕੋਰਸ ਬਾਰੇ, ਕੋਰਸ ਪ੍ਰੋਗਰੈਸ਼ਨ ਬਾਰੇ ਐਕਸਪਲੇਨ ਕਰੋ। ਉਸ ਤੋਂ ਇਲਾਵਾ more broadly in choose Canada as a study destination, ਉਹਨਾਂ ਕਿ ਹੋਰ ਦੂਜੀਆਂ ਕੰਟਰੀਆਂ ਦੇ ਵਿੱਚ ਵੀ ਸਟੱਡੀ ਤੁਸੀਂ ਕਰ ਸਕਦੇ ਹੋ, ਉਹ ਤੋਂ ਇਲਾਵਾ ਤੁਸੀਂ ਕੈਨੇਡਾ ਹੀ ਕਿਉਂ ਚੱਲੇ ਹੋ, ਇਹ ਵੀ ਐਕਸਪਲੇਨ ਕਰਨਾ ਬਹੁਤ ਜ਼ਰੂਰੀ ਹੈ।
ਨੀਚੇ ਲਿਖਿਆ ਹੋਇਆ, "Explanation can help the visa officer better understand your motivation and inspiration for study in Canada." ਉਹਨਾਂ ਨੇ ਕਿਹਾ ਕਿ ਜਿਹੜਾ ਐਕਸਪਲੇਨੇਸ਼ਨ ਲੈਟਰ ਹੈ, ਉਹਦੇ ਨਾਲ Visa ਆਫੀਸਰ ਤੁਹਾਡੀ ਇੰਟੈਂਸ਼ਨ ਨੂੰ ਸਹੀ ਢੰਗ ਦੇ ਨਾਲ ਸਮਝ ਸਕਦਾ ਹੈ, ਜੱਜ ਕਰ ਸਕਦਾ ਹੈ, ਉਹਨੂੰ ਕਹਿ ਸਕਦਾ ਕਿ ਰਿਜ਼ਲਟ ਬਣਾਉਣਾ ਸੌਖਾ ਹੋ ਜਾਂਦਾ ਹੈ। ਹੁਣ ਇਹਦੇ ਵਿੱਚ ਉਹਨਾਂ ਨੇ ਇਹਦੇ ਅੰਡਰ ਪੰਜ ਫੈਕਟਰ ਦਿੱਤੇ ਹੋਏ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਇੰਟਰੋਡਕਸ਼ਨ ਪਾਰਟ ਬਹੁਤ ਮਸਟ ਹੋਣਾ ਚਾਹੀਦਾ, ਪਰਸਨਲ information ਤੁਹਾਡੀ, ਤੁਹਾਡੇ ਪਰਿਵਾਰ ਦੀ ਹੋਣੀ ਬਹੁਤ ਜ਼ਰੂਰੀ ਹੈ, ਐਕੈਡਮਿਕ ਬੈਕਗ੍ਰਾਉਂਡ, ਪਹਿਲਾਂ ਤੁਸੀਂ ਕੀ ਕੋਰਸ ਕੀਤਾ, ਹੁਣ ਤੱਕ ਦੀ ਸਟੱਡੀ ਕੀ ਹੈ, ਉਹਦੀ ਐਕਸਪਲੇਨੇਸ਼ਨ ਜ਼ਰੂਰੀ ਹੈ, ਪ੍ਰੋਫੈਸ਼ਨਲ Experience, ਜੇਕਰ ਸਟੱਡੀ ਤੋਂ ਬਾਅਦ ਕੋਈ Experience ਲੈਣ ਤੋਂ ਬਾਅਦ ਹੁਣ ਸਟੱਡੀ ਕਰ ਰਹੇ ਹੋ, ਉਸ Experience ਨੂੰ ਇੱਥੇ ਐਕਸਪਲੇਨ ਕਰਨਾ ਤੇ ਉਹ Experience ਕਿੱਦਾਂ ਅਲਾਈਨ ਕਰੋਗੇ ਇਸ ਕੋਰਸ ਦੇ ਨਾਲ, ਉਹ ਵੀ ਬਹੁਤ ਮਸਟ ਹੈ। ਇਹਦੇ ਉੱਤੇ ਮੈਂ ਇੱਕ ਅਲੱਗ ਤੋਂ ਵੀਡੀਓ ਬਣਾ ਦਾਂਗਾ। Reason for picking a specific university and educational program, ਕਿ ਇਸ ਯੂਨੀਵਰਸਿਟੀ, ਜਿਹੜੀ ਸਪੈਸੀਫਿਕ ਯੂਨੀਵਰਸਿਟੀ 'ਚ ਤੁਸੀਂ ਅਪਲਾਈ ਕਰ ਰਹੇ ਹੋ, ਕਿਉਂ ਕਰ ਰਹੇ ਹੋ ਤੇ ਉਸ ਪ੍ਰੋਗਰਾਮ ਦੇ ਵਿੱਚ ਹੀ ਕਿਉਂ ਅਪਲਾਈ ਕਰ ਰਹੇ ਹੋ, ਦੂਜਾ ਕੋਈ ਕੋਰਸ ਕਿਉਂ ਨਹੀਂ ਲਿਆ, ਕਿੱਦਾਂ ਤੁਹਾਡੇ ਲਈ ਬੈਟਰ ਹੋ ਸਕਦਾ ਹੈ। ਉਸ ਤੋਂ ਬਾਅਦ ਆ ਜਾਂਦੇ ਆ ਚੌਥੇ ਫੈਕਟਰ ਤੇ, ਇਨਕੰਪਲੀਟ ਐਪਲੀਕੇਸ਼ਨ, ਮਿਸਿੰਗ ਡਾਕੂਮੈਂਟ। ਉਹਨਾਂ ਨੇ ਕਿਹਾ ਕਿ ਜੇਕਰ ਤੁਹਾਡੀ ਐਪਲੀਕੇਸ਼ਨ ਇਨ ਮਤਲਬ ਤੁਹਾਡੇ ਡਾਕੂਮੈਂਟ ਘੱਟ ਲੱਗੇ, ਜਿਹੜੀ ਜਿਹੜੇ ਮਸਟ, ਜਿਹੜੇ ਜ਼ਰੂਰੀ ਡਾਕੂਮੈਂਟ ਉਹੀ ਤੁਸੀਂ ਸਬਮਿਟ ਨਹੀਂ ਕੀਤੇ, ਤਾਂ ਵੀ ਤੁਹਾਡੀ ਐਪਲੀਕੇਸ਼ਨ ਤੁਹਾਨੂੰ ਵਾਪਸ ਕੀਤੀ ਜਾ ਸਕਦੀ ਹੈ। ਤੇ ਇਨਕੰਪਲੀਟ ਐਪਲੀਕੇਸ਼ਨ, ਜੇਕਰ ਤੁਹਾਡੀ ਐਪਲੀਕੇਸ਼ਨ ਕੰਪਲੀਟ ਨਹੀਂ ਹੋਈ ਤਾਂ ਵੀ ਤੁਹਾਨੂੰ ਵਾਪਸ ਕੀਤੀ ਜਾ ਸਕਦੀ। ਉਹਦੇ ਵਿੱਚ ਕਈ ਫੈਕਟਰ ਦੱਸੇ ਗਏ ਆ। ਉਹਦੇ ਵਿੱਚ ਇਹ ਕਿਹਾ ਗਿਆ ਕਿ ਜਿਵੇਂ ਤੁਸੀਂ ਕੋਈ information ਮਿਸ ਕਰ ਦਿੱਤੀ ਤਾਂ ਤੁਹਾਡੇ ਤੁਹਾਨੂੰ ਐਪਲੀਕੇਸ਼ਨ ਵਾਪਸ ਕਰ ਦਿੱਤੀ ਜਾਵੇਗੀ, ਤੁਹਾਡੇ ਤੋਂ information ਮੰਗੀ ਜਾਵੇਗੀ। ਇੱਕ ਤੇ ਇਹ ਹੋ ਸਕਦਾ ਹੈ। Fail to pay the necessary fees, ਜਿਹੜੀ ਜ਼ਰੂਰੀ ਫੀਸ ਹੈ, ਜਿਸ ਤਰ੍ਹਾਂ Visa ਐਪਲੀਕੇਸ਼ਨ ਦੀ ਫੀਸ ਹੋ ਗਈ, ਉਸ ਤੋਂ ਇਲਾਵਾ Biometric ਦੀ ਫੀਸ ਹੋ ਗਈ, ਜੇਕਰ ਉਹਨਾਂ ਚੋਂ ਤੁਸੀਂ ਕੁਝ ਪੇ ਨਹੀਂ ਕੀਤਾ ਹੈਗਾ ਤਾਂ ਉਸ ਕੰਡੀਸ਼ਨ 'ਚ ਵੀ ਤੁਹਾਨੂੰ ਐਪਲੀਕੇਸ਼ਨ ਜਿਹੜੀ ਹੈ ਉਹ ਬੈਕ ਕੀਤੀ ਜਾ ਸਕਦੀ ਹੈ। ਹੁਣ ਆ ਜਾਂਦੇ ਹਾਂ ਪੰਜ ਨੰਬਰ ਤੇ, last, school not validating letter of admission. ਉਹਨਾਂ ਨੇ ਕਿਹਾ ਕਿ ਐਡਮਿਸ਼ਨ ਦਾ ਜਿਹੜਾ ਲੈਟਰ ਹੈ ਉਹਨੂੰ ਵੈਲੀਡੇਟ ਕਰਨਾ ਬਹੁਤ ਜ਼ਰੂਰੀ ਹੈ, ਯਾਨੀ ਤੁਹਾਡੀ ਐਲ ਓ ਆਈ ਨੂੰ ਤੁਹਾਡਾ ਡੀ ਐਲ I ਜਿਹੜਾ ਉਹ ਵੈਲੀਡੇਟ ਕਰੇ। D L I will have ten calendar days to validate letter of admission in I R C C online portal. ਉਹਨਾਂ ਨੇ ਕਿਹਾ ਕਿ ਤੁਹਾਨੂੰ ਦਸ ਦਿਨਾਂ ਦੇ ਵਿੱਚ ਵਿੱਚ ਜਿਹੜਾ D L I ਤੁਹਾਡਾ ਉਹ I R C C ਦੇ ਪੋਰਟਲ ਦੇ ਉੱਤੇ ਵੈਲੀਡੇਟ ਕਰੇਗਾ ਤੁਹਾਡਾ ਲੈਟਰ, ਕਿਉਂਕਿ ਐਜ਼ ਆਫ ਦਸੰਬਰ ਇੱਕ ਦੋ ਹਜ਼ਾਰ ਤੇਈ, ਯਾਨੀ ਕਿ ਦਸੰਬਰ ਇੱਕ ਦੋ ਹਜ਼ਾਰ ਤੇਈ ਤੋਂ ਬਾਅਦ ਜਿਹੜੇ ਰੂਲ ਲਾਗੂ ਹੋਏ ਆ ਕਿ ਤੁਹਾਡਾ ਐਲ ਓ ਆਈ ਵੈਰੀਫਾਈ ਹੋਏਗਾ, ਉਸ ਦੇ ਅੰਡਰ ਇਹ ਸਿਸਟਮ ਆਂਦਾ ਹੈ। ਜੇਕਰ ਤੁਹਾਡਾ ਕਾਲਜ ਵੈਲੀਡੇਟ ਨਹੀਂ ਕਰਦਾ ਤੁਹਾਡੇ ਐਡਮਿਸ਼ਨ ਲੈਟਰ ਨੂੰ, ਤਾਂ ਉਸ ਕੰਡੀਸ਼ਨ 'ਚ ਵੀ ਤੁਹਾਡਾ Visa ਰਿਜੈਕਟ ਹੋ ਸਕਦਾ ਹੈ। ਸੋ ਇਹ ਪੰਜ ਉਹ ਫੈਕਟਰ ਸੀਗੇ ਜੋ ਤੁਹਾਨੂੰ ਸਾਰਿਆਂ ਨੂੰ ਜਾਣਨਾ ਬਹੁਤ ਜ਼ਰੂਰੀ ਸੀਗੇ। ਫਿਰ ਵੀ ਕੋਈ ਕਨਫਿਊਜ਼ਨ ਹੈ, WhatsApp ਦਾ ਨੰਬਰ ਦਿੱਤਾ ਹੈ, ਚੈਟ ਕਰਿਓ ਮੇਰੇ ਨਾਲ, ਅਪਾਇੰਟਮੈਂਟ ਬਣਾ ਲਿਓ, ਜੋ ਟਾਈਮ ਪੀਰੀਅਡ ਹੋਏਗਾ ਕਾਲ ਬੈਕ ਕਰਾਂਗਾ, ਕੋਸ਼ਿਸ਼ ਕਰਾਂਗਾ ਤੁਹਾਡਾ ਹਰ ਡਾਊਟ ਕਲੀਅਰ ਕੀਤਾ ਜਾਵੇ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਚੈਨਲ ਹੈ, ਤੁਹਾਡਾ ਆਪਣਾ ਪਲੇਟਫਾਰਮ ਹੈ। ਧੰਨਵਾਦ।